ਜਾਂ ਕਹਿ ਦੋ ਸਿੰਘ ਭੁਪਿੰਦਰ ਨੂੰ ਕੋਈ ਗੀਤ ਬਣਾ ਜਾਵੇ, ਸੁਖਸ਼ਿੰਦਰ ਛਿੰਦਾ ਗਾ ਕੇ ਸਭ ਨੂੰ ਗੱਲ ਸਮਝਾ ਜਾਵੇ।
ਇਸ ਵੇਲੇ ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਵਿਖੇ ਮੇਰੇ ਨਾਲ ਭੁਪਿੰਦਰ ਸਿੰਘ ਰੰਧਾਵਾ ਹੋਰੀ ਹੈ ਨੇ, ਗੀਤਕਾਰ ਵੀ ਨੇ, ਗਾਇਕ ਵੀ ਨੇ, ਪਰ ਇਹਨਾਂ ਦੋਨਾਂ ਚੀਜ਼ਾਂ ਤੋਂ ਉੱਪਰ ਉੱਠ ਕੇ ਇੱਕ ਵਧੀਆ ਇਨਸਾਨ ਨੇ। ਮਨ ਦੇ ਵਿੱਚ ਹਮੇਸ਼ਾ ਹੀ ਇਹ ਰਹੀ ਆ ਵੀ ਅਸੀਂ ਕੁਛ ਨਾ ਕੁਛ ਚੰਗਾ ਕਰੀਏ, ਸਮਾਜ ਲਈ ਕੁਛ ਚੰਗਾ ਕਰੀਏ। ਤੇ ਇਹਨਾਂ ਨੇ ਲੇਟਲੀ ਇੱਕ ਹੁਣ ਗੀਤ ਜਿਹੜਾ ਉਹ ਰਿਲੀਜ਼ ਹੋਣ ਜਾ ਰਿਹਾ, ਅ, ਹਾਲ ਪੰਜਾਬ ਦਾ। ਵੈਸੇ ਤਾਂ ਆਪਾਂ ਸਾਰੇ ਆਉਂਦੇ ਜਾਂਦੇ ਆ ਪੰਜਾਬ ਤੋਂ ਤੇ ਪਤਾ ਲੱਗਦਾ ਵੀ ਉੱਥੇ ਕੀ ਹੋ ਰਿਹਾ ਆ, ਤੇ ਪਰ ਜਿਹੜੇ ਇਹਨਾਂ ਨੇ ਜਿਸ ਜਿਸ ਤਰ੍ਹਾਂ ਦੀ ਸ਼ਬਦਾਵਲੀ ਉਹਨੂੰ ਪਿਕ ਕੀਤਾ ਔਰ ਉਹ ਗੀਤ ਸੁਖਸ਼ਿੰਦਰ ਛਿੰਦੇ ਹੋਰਾਂ ਨੇ ਗਾਇਆ ਆ, ਬੜਾ ਵਧੀਆ ਉਹਨੂੰ ਫਿਲਮਾਇਆ। ਤੇ ਗੱਲਬਾਤ ਕਰਦੇ ਆ ਭੁਪਿੰਦਰਪਾਲ ਸਿੰਘ ਰੰਧਾਵਾ ਹੋਰਾਂ ਦੇ ਨਾਲ। ਭੁਪਿੰਦਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ ਤੁਹਾਨੂੰ ਤੇ ਤੁਹਾਡੇ ਸੁਣਨ ਵਾਲੇ ਸਾਰੇ ਸਰੋਤਿਆਂ ਨੂੰ।
ਇਹ ਮੈਨੂੰ ਦੱਸੋ ਵੀ ਇਹ ਜਿਹੜਾ ਅ, ਤੁਸੀਂ ਗੀਤ ਵਾਲੀ ਗੱਲ ਜਿਹੜੀ ਆ, ਕਿੱਥੋਂ ਮਨ ਦੇ ਵਿੱਚ ਆਈ ਤੁਹਾਡੇ ਇਹ?
ਇਹ ਜੀ ਸੰਘਾ ਸਾਹਿਬ, ਮੈਂ ਛੋਟਾ ਜਿਹਾ ਹੁੰਦਾ ਸੀ, ਪਹਿਲਾਂ ਹੀ ਸ਼ੌਂਕ ਸੀਗਾ ਤੇ ਮੈਂ ਕੋਈ ਮਿਊਜ਼ਿਕ ਸਿੱਖਿਆ ਨਹੀਂ, ਪਰ ਸ਼ੌਂਕ ਸੀਗਾ। ਸ਼ੌਂਕ ਜਿੱਦਾਂ ਸਕੂਲ ਦੇ ਵਿੱਚ ਬਾਲ ਸਭਾ ਲੱਗਦੀ ਹੁੰਦੀ ਸੀ ਤੇ ਉੱਥੇ ਮੈਨੂੰ ਖੜਾ ਕਰਦੇ ਸੀ ਤੇ ਮੈਂ ਉੱਥੇ ਉਹਨਾਂ ਸਟੇਜਾਂ ਤੋਂ ਹੁੰਦਾ ਹੁੰਦਾ ਫਿਰ ਦਸਵੀਂ ਦੇ ਵਿੱਚ ਅਹ, ਜਿਹੜਾ ਬੈਸਟ ਸਿੰਗਰ ਦਾ ਅਵਾਰਡ ਮਿਲਿਆ। ਫਿਰ ਬਰਜਿੰਦਰਾ ਕਾਲਜ ਫਰੀਦਕੋਟ 'ਚ ਪੜ੍ਹਦਿਆਂ ਪੜ੍ਹਦਿਆਂ ਉੱਥੇ ਵੀ ਵਿੱਚ ਗਾ ਲੈਂਦੇ ਸੀ, ਪਰ ਉਸ ਤੋਂ ਬਾਅਦ ਮੈਂ ਅੱਗੇ ਤੱਕ ਨਹੀਂ ਪਹੁੰਚਿਆ ਉਸ ਟਾਈਮ ਤੇ, ਕਿਉਂਕਿ ਕੋਈ ਸਾਈਡ ਤੇ ਮੇਰੀ ਪਾਸੇ ਤੇ ਕੋਈ ਅਹ, ਪੈ ਗਿਆ ਸੀਗਾ ਫਰਕ, ਉਹਦਾ ਕਰਕੇ ਫਿਰ ਮੈਥੋਂ ਗਾਇਆ ਨਹੀਂ ਗਿਆ ਤੇ ਨਾ ਹੀ ਲਿਖਿਆ ਗਿਆ। ਦੋ ਹਜ਼ਾਰ ਪੰਜ ਦੇ ਵਿੱਚ ਮੈਂ ਇੱਥੇ ਆ ਕੇ ਫਿਰ ਸ਼ੁਰੂ ਕੀਤਾ ਜੀ।
ਤੇ ਤੁਸੀਂ ਇਹ ਤੋਂ ਪਹਿਲਾਂ ਵੀ ਮੈਨੂੰ ਪਤਾ ਤੁਸੀਂ ਗੀਤ ਲਿਖੇ ਵੀ ਆ, ਗਾਏ ਵੀ ਆ।
ਅ, ਹਾਂਜੀ, ਅ, ਇੱਕ ਮੈਂ ਤੇ ਮਠਾਰੂ ਸਾਹਿਬ ਨਾਲ ਅਸੀਂ ਦੋਨਾਂ ਨੇ ਇਕੱਠਿਆਂ ਨੇ ਗਾਇਆ ਸੀਗਾ, ਜਦੋਂ ਵੱਜਦੇ ਸੀ ਬਾਰਾਂ।
ਹੂੰ।
ਸਿੰਘਾਂ ਦਾ ਗੀਤ ਸੀ, ਜੋ ਕਿ ਲੋਕਾਂ ਨੇ ਮਖੌਲ ਬਣਾਇਆ ਸੀ ਕਿ ਬਾਰਾਂ ਵੱਜ ਗਏ ਸਿੰਘਾਂ ਦੇ, ਉਹਦੇ ਤੇ ਗੀਤ ਸੀ ਜਦੋਂ ਵੱਜਦੇ ਸੀ ਬਾਰਾਂ, ਤੇ ਬਹੁਤ ਭਰਵਾਂ ਹੁੰਗਾਰਾ ਮਿਲਿਆ ਜੀ। ਫਿਰ ਕਿਸਾਨੀ ਮੂਵਮੈਂਟ ਵੇਲੇ ਅ, ਕਿਸਾਨੀ ਗੀਤ ਗਾਇਆ ਸੀਗਾ ਤੇ ਇੱਕ ਅਰਦਾਸ ਕਿਸਾਨਾਂ ਦੀ, ਜਿਹਦੇ ਵਿੱਚ ਆਪਣੇ ਭਾਈਚਾਰੇ ਵੱਲੋਂ ਬੜਾ ਸਹਿਯੋਗ ਦਿੱਤਾ ਗਿਆ ਸੀ। ਉਹ ਵੀਡੀਓ ਅਸੀਂ ਬਣਾਈ ਤੇ ਉਹਦੇ 'ਚ ਵੀ ਭਰਵਾਂ ਸਹਿਯੋਗ ਮਿਲਿਆ।
ਇਹ ਜਿਹੜਾ ਹੁਣ ਲੇਟੈਸਟ ਗੀਤ ਤੁਸੀਂ ਹਾਲ ਪੰਜਾਬ ਦਾ, ਇਹ ਤੁਹਾਡੇ ਮਨ ਦੇ ਵਿੱਚ ਕਿਉਂ, ਮਤਲਬ ਅਹ, ਜਿਹੜੇ ਉੱਥੋਂ ਦੇ ਹਾਲਾਤਾਂ ਨੂੰ ਪੇਸ਼ ਕਰਨ ਦੀ ਕੋਸ਼ਿਸ਼ ਕਰ ਰਹੇ ਆ? ਖਬਰਾਂ ਆਪਾਂ ਰੋਜ਼ ਲੋਕ ਸੁਣਦੇ ਨੇ।
ਅ, ਹਾਂਜੀ ਸੰਘਾ ਸਾਹਿਬ, ਇਹ ਜਦੋਂ ਅਸੀਂ ਖਬਰਾਂ ਸੁਣਦੇ ਹਾਂ ਜੀ, ਕਿਉਂਕਿ ਪ੍ਰਦੇਸਾਂ ਦੇ ਵਿੱਚ ਬੈਠਿਆਂ ਸਾਨੂੰ ਜ਼ਿਆਦਾ ਮਹਿਸੂਸ ਹੋ ਰਿਹਾ ਤੇ ਉਹਦੇ ਵਿੱਚ ਜ਼ਿਆਦਾ ਪ੍ਰਵਾਸ ਜਿਹੜਾ ਹੋ ਰਿਹਾ ਬੱਚਿਆਂ ਦਾ, ਬੱਚੇ ਪੰਜਾਬ ਨੂੰ ਛੱਡ ਛੱਡ ਕੇ ਆਈਲੈਟ ਕਰਕੇ ਬਾਹਰ ਨੂੰ ਤੁਰੇ ਆਉਂਦੇ। ਠੀਕ ਆ, ਆਉਣੇ ਚਾਹੀਦੇ ਆ, ਪਰ ਉਹ ਪਿੱਛੇ ਜਿਹੜਾ ਇੱਥੇ ਆ ਜਾਂਦਾ ਉਹ ਵਾਪਸ ਨਹੀਂ ਮੁੜ ਕੇ ਜਾਂਦਾ।
ਸੋ ਇੱਕ ਤੇ ਇਸ ਚੀਜ਼ ਨੂੰ ਵਿੱਚ ਕਵਰ ਕੀਤਾ ਜੀ। ਦੂਸਰੇ ਦਰਖਤ ਰੁੱਖ ਜਿਹੜੇ ਆ ਖਤਮ ਹੁੰਦੇ ਜਾ ਰਹੇ ਆ, ਪੰਛੀ ਜਿਹੜੇ ਉੱਥੇ ਨਹੀਂ ਲੱਭ ਰਹੇ, ਪਾਣੀ ਜਿਹੜੇ ਆ ਸਾਰੇ ਖਤਮ ਹੋ ਰਹੇ ਆ, ਉੱਥੇ ਪਾਣੀ ਜ਼ਹਿਰ ਮਿਲ ਗਿਆ। ਸੋ ਬੜੇ ਇਹਦੇ ਚ ਮੁੱਦੇ ਜਿਹੜੇ ਆ ਟੱਚ ਕੀਤੇ ਆ ਜੀ। ਤਾਂ ਉਹ ਇਹਨਾਂ ਚੀਜ਼ਾਂ ਨੂੰ ਜਦੋਂ ਦਿਲ ਉਦਾਸ ਹੁੰਦਾ, ਜੋ ਰੋਜ਼ ਪੜ੍ਹੀ ਦੀਆਂ ਇਹ ਖਬਰਾਂ ਦੇਖੀ ਦੀਆਂ, ਤੇ ਇਹਨਾਂ ਮੁੱਦਿਆਂ ਨੂੰ ਵਿੱਚ ਟੱਚ ਕੀਤਾ ਗਿਆ ਜੀ।
ਦੇਖੋ, ਇਹ ਜਿਹੜੇ ਮੁੱਦੇ ਤੁਸੀਂ ਦੱਸੇ ਨੇ, ਹੁਣ ਸਰਕਾਰਾਂ ਇਹ ਕਹਿ ਕੇ ਤਾਂ ਆ ਜਾਂਦੀਆਂ ਵੀ ਅਸੀਂ ਡੇਢ ਮਹੀਨੇ 'ਚ ਡਰੱਗ ਦਾ ਮਸਲਾ ਜਿਹੜਾ ਖਤਮ ਕਰ ਦਿਆਂਗੇ, ਪਰ ਉਹ ਸਾਲਾਂ ਦੇ ਸਾਲ ਲੰਘ ਜਾਂਦੇ ਆ ਤੇ ਉਹ ਕੰਮ ਉੱਥੇ ਦਾ ਉੱਥੇ ਆ। ਕਈ ਵਾਰੀ ਉੱਥੇ ਜ਼ਹਿਰੀ ਪਾਣੀਆਂ ਦੀ ਗੱਲ ਕੀਤੀ ਹੈ, ਜਦੋਂ ਸਰਕਾਰਾਂ ਹੀ ਜਾ ਕੇ ਦੂਸਰੇ ਪਾਸੇ ਖੜ ਜਾਣ ਤਾਂ ਉੱਥੋਂ ਦਾ ਕੀ ਸੁਧਰੂ ਕਿੱਦਾਂ ਕੰਮ ਜੀ?
ਸੰਗਲ ਸਾਹਿਬ, ਇਹੀ ਆ ਵੀ ਜਦੋਂ ਤੇ ਇਨਸਾਨ ਜਿਹੜਾ ਅਹ, ਉਹ ਸਰਕਾਰਾਂ ਦੇ ਵਿੱਚ ਨਹੀਂ ਹੁੰਦਾ, ਉਹ ਵੀ ਉਹੋ ਹੀ ਗੱਲਾਂ ਕਰਦਾ ਕਿ ਇੱਥੇ ਆਹ ਕੰਮ ਖਰਾਬ ਹੋ ਗਿਆ, ਠੀਕ ਹੋਣਾ ਚਾਹੀਦਾ। ਪਰ ਜਦੋਂ ਇਸ ਗੀਤ ਦੇ ਵਿੱਚ ਉਹ ਵੀ ਚੀਜ਼ ਨੂੰ ਟੱਚ ਕੀਤਾ ਕਿ ਸਾਡੇ ਕੋਲੇ ਕੋਈ ਰਾਜਾ ਨਹੀਂ ਇਹੋ ਜਿਹਾ ਰਿਹਾ।
ਵੇ ਬਹਿ ਕੇ ਦੁੱਖ ਸੁਣੇ ਜੋ ਐਸਾ ਨਾ ਕੋਈ ਰਾਜਾ ਅੱਜ ਬਚਿਆ।
ਸੋ ਇਹ ਜਿਹੜੀਆਂ ਚੀਜ਼ਾਂ ਆ, ਪਾਣੀ ਗੰਧਲਾ ਹੋ ਰਿਹਾ, ਇਹ ਦਿਖਦਾ ਸਾਰਿਆਂ ਨੂੰ ਆ, ਪਰ ਕਰ ਕੋਈ ਨਹੀਂ ਰਿਹਾ।
ਵੇ ਸਾਰਾ ਪਾਣੀ ਹੋ ਗਿਆ ਗੰਦਲਾ, ਹੱਡਾਂ ਵਿੱਚ ਕੈਂਸਰ ਆ ਰਚਿਆ।
ਜਾਂ ਉਹਦੇ ਦੋ ਬੋਲ ਜਰਾ ਦੱਸਿਓ ਤੇ ਸਾਡੇ ਦਰਸ਼ਕਾਂ ਨੂੰ।
ਪੁੱਛਿਆ ਫੋਨ ਤੇ, ਮੈਂ ਜਦ ਪੁੱਛਿਆ ਫੋਨ ਤੇ ਬੇਬੇ ਨੂੰ ਕੀ ਹਾਲ ਪੰਜਾਬ ਦਾ ਆ, ਮੇਰਾ ਦਿਲ ਭਰ ਆਇਆ ਬੇਬੇ ਨੇ ਜਦ ਰੋ ਰੋ ਕੇ ਦੱਸਿਆ।
ਸੋ ਇਹ ਗੀਤ ਸੋਲਾਂ ਦਸੰਬਰ ਨੂੰ ਰਿਲੀਜ਼ ਹੋਣ ਜਾ ਰਿਹਾ?
ਅ, ਹਾਂਜੀ, ਸੋਲਾਂ ਦਸੰਬਰ ਨੂੰ ਰਿਲੀਜ਼ ਹੋਵੇਗਾ ਜੀ। ਵਿਦ ਇਹਦੀ ਫਿਲਮ ਬਣੀ ਹੋਈ ਆ, ਵੀਡੀਓ ਬਣੀ ਹੋਈ ਆ। ਤੇ ਸਾਰੇ ਤੁਸੀਂ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਇੰਟਰਵਿਊ ਕੀਤੀ।
Thank you.
ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।